ਅੱਜ ਕੱਲ ਜਿਹੜੇ ਵੱਡੇ ਹੋ ਗਏ ਨੇ, ਉਹ ਕਿਵੇਂ ਉਹਨਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਸਾਡੇ ਘਰੇ ਨਾ ਰਹੋ, ਤੁਹਾਡਾ ਕੋਈ ਮਤਲਬ ਨਹੀਂ।
ਇੱਕ ਤਾਂ ਜਿਹੜੇ ਬਣਾ ਰਹੇ ਨੇ ਉਹਨਾਂ ਨੂੰ ਵੀ ਕਹਿੰਦੀ ਹਾਂ ਵੀ ਜੇ ਇਹੋ ਜਿਹੀਆਂ ਫਿਲਮਾਂ ਬਣਾਓ ਤੇ ਆਪਣਾ ਕੁਝ ਸੁਧਾਰ ਹੋ ਸਕਦਾ।
ਪਰ ਉਹਨਾਂ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ, ਬਹੁਤ ਵਧੀਆ ਮੂਵੀ ਆ, ਉਹਨਾਂ ਨੂੰ ਕੁਝ ਸਿੱਖਣ ਲਈ ਮਿਲੂਗਾ ਇਹ ਮੂਵੀ ਤੋਂ।
ਖਰਾਬ ਹੋ ਰਹੇ ਆਪਣੇ ਸਮਾਜਿਕ ਰਿਸ਼ਤਿਆਂ ਨੂੰ ਜਾਂ ਪਰਿਵਾਰਕ ਰਿਸ਼ਤਿਆਂ ਨੂੰ ਬੜੀ ਅਹਿਮੀਅਤ ਦਿੱਤੀ ਗਈ ਹੈ।
ਅਕਸਰ ਆਪਾਂ ਫਿਲਮਾਂ ਦੇਖਦੇ ਹਾਂ, ਪਰ ਆਪਾਂ ਇੰਨਾ ਕਦੇ ਬਲੌਗ ਜਾਂ ਇਸ ਤੇ ਕੋਈ ਸੋਸ਼ਲ ਮੀਡੀਆ ਤੇ ਨਹੀਂ ਪਾਇਆ। ਇਹ ਫਿਲਮ ਨੇ ਆਪਾਂ ਨੂੰ ਮਜਬੂਰ ਕਰਤਾ।
ਉਹ ਬੜੀ ਭਾਵਨਾਤਮਕ ਜੱਲੋ ਮਤਲਬ ਸੀਨ ਇਹਦੇ ਚ ਆਏ ਨੇ, ਕਾਫੀ ਇਮੋਸ਼ਨਲ ਵੀ ਹੋਇਆ।
ਕਿ ਸਾਡੇ ਸਾਰੇ ਸਮਾਜਿਕ ਤਾਣਾ ਬਾਣਾ ਜਿਹੜਾ ਸਾਡੇ ਰਿਸ਼ਤੇ ਨੇ ਉਹਨਾਂ ਨੂੰ ਦਰਸਾਉਂਦੀ ਹੋਈ ਫਿਲਮ ਸੀ। ਹਾਂਜੀ ਬਿਲਕੁਲ, ਤੁਸੀਂ ਦੇਖ ਰਹੇ ਹੋਗੇ Lok Charcha. ਸੋ ਅੱਜ ਅਰਦਾਸ ਫਿਲਮ ਦੇਖਣ ਦੇ ਲਈ ਅਸੀਂ ਆਪਣੇ ਸਾਥੀਆਂ ਨਾਲ ਪਹੁੰਚੇ ਸੀਗੇ ਪਾਤਰਾਂ ਥੀਏਟਰ ਦੇ ਵਿੱਚ। ਅਕਸਰ ਪਾਤਰਾਂ ਥੀਏਟਰ ਦੇ ਵਿੱਚ ਕਰੀਬ ਪਿਛਲੇ ਜਦੋਂ ਦਾ ਓਪਨ ਹੋਇਆ ਦਹਾਕੇ ਤੋਂ ਆ ਰਹੇ ਹਾਂਗੇ, ਪਰ ਜਿੰਨਾ ਅੱਜ ਰਸ਼, ਜਿੰਨੀ ਅੱਜ ਭੀੜ ਇਸ ਫਿਲਮ ਦੇ ਲੈ ਕੇ ਲੋਕਾਂ ਨੂੰ ਉਤਸ਼ਾਹ ਹੈਗਾ। ਨਾਲ ਸਾਡੇ ਕੁਝ ਸਾਥੀ ਸੀਗੇ, ਤੁਹਾਨੂੰ ਮਿਲਵਾਉਂਦੇ ਆਂਗੇ, ਕਿਉਂਕਿ ਇੱਕ ਪਰਿਵਾਰਕ ਰਿਸ਼ਤਿਆਂ ਨੂੰ ਦਰਸਾਉਂਦੀ ਹੋਈ ਫਿਲਮ ਬੜੇ ਚਿਰਾਂ ਬਾਅਦ ਜਿਹੜੀ ਉਹ ਸਾਹਮਣੇ ਆਈ ਹੈਗੀ। ਸੋ ਜਿੱਥੇ ਬੱਚੇ, ਬਜ਼ੁਰਗ ਤੇ ਨੌਜਵਾਨ ਪਹੁੰਚੇ ਹੋਏ ਨੇਗੇ, ਸਾਰਿਆਂ ਦੇ ਅੱਜ ਅੱਖਾਂ ਵੀ, ਬਹੁਤ ਸਾਰੇ ਅਜਿਹੇ ਸੀਨ ਨੇ ਫਿਲਮ ਦੇ ਵਿੱਚ ਜਿਨ੍ਹਾਂ ਨੂੰ ਦੇਖ ਕੇ ਅੱਖਾਂ ਨਮ ਵੀ ਹੋ ਜਾਂਦੀਆਂ ਨੇ ਜੀ। ਕਿਸ ਤਰ੍ਹਾਂ ਦੀ ਲੱਗੀ ਫਿਲਮ?
ਬਹੁਤ ਵਧੀਆ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਹਮਚੜੀ ਹੈ ਜੀ।
ਪਹਿਲਾਂ ਵੀ ਕਦੇ ਆਏ ਹੋ ਫਿਲਮ?
ਬਹੁਤ ਵਾਰੀ ਆਇਆ ਜੀ, ਮੈਂ ਵੈਸੇ ਹੀ ਫੈਮਿਲੀ ਨੂੰ ਲੈ ਕੇ ਆਇਆ ਪੂਰੀ ਨੂੰ ਆਪਣੇ।
ਅੱਛਾ, ਪੂਰੀ ਫੈਮਿਲੀ ਲੈ ਕੇ ਆਏ ਹੋ?
ਹਾਂਜੀ।
ਕੋਈ ਜਿਵੇਂ ਆਪਾਂ ਫਿਲਮਾਂ ਦੇ ਵਿੱਚ ਅਕਸਰ ਹੁੰਦਾ, ਜਿਵੇਂ ਛੋਟੇ ਬੱਚੇ ਨੇ ਆਪਣੇ ਨਾਲ, ਕੁਝ ਇਹੋ ਜਿਹਾ ਸੀਨ ਤਾਂ ਕਿਸ ਤਰ੍ਹਾਂ ਦੀ ਜਿਹੜੀ ਸਿੱਖਿਆ?
ਨਹੀਂ? ਨਹੀਂ, ਕੋਈ ਸੀਨ ਨਹੀਂ ਇਹੋ ਜਿਹਾ ਜੀ। ਬਹੁਤ ਪਰਿਵਾਰਕ ਫਿਲਮ ਹੈ ਜੀ, ਬਹੁਤ ਵਧੀਆ ਲੱਗੀ ਜੀ, ਬਹੁਤ ਸੋਹਣੀ ਫਿਲਮ ਬਣੀ ਹੋਈ ਹੈ। ਮਤਲਬ ਪਰਿਵਾਰਾਂ ਨੂੰ ਜੋੜਨ ਵਾਸਤੇ, ਮਤਲਬ ਪੂਰੇ ਆਪਣਾ ਜਿਹੜੇ ਮਾੜੀ ਮਾੜੀ ਛੋਟੇ ਛੋਟੀਆਂ ਗੱਲਾਂ ਪਿੱਛੇ ਆਪਣੇ ਵਿਚਾਰ ਬੱਚਿਆਂ ਪ੍ਰਤੀ, ਮਾਂ-ਬਾਪ ਪ੍ਰਤੀ, ਉਹ ਸਾਰੇ ਇਸ ਫਿਲਮ ਦੇ ਵਿੱਚ ਪੂਰੇ ਦਰਸਾਏ ਗਏ ਨੇ, ਦਰਸਾਏ ਹੋਏ ਨੇ ਜੀ। ਪੂਰੀ ਸੋਹਣੀ, ਬਹੁਤ ਸੋਹਣੀ।
ਸੋ
ਮੈਂ ਤਾਂ ਕਹਿੰਦਾ
ਜੀ ਮੰਨ ਲਓ ਬਾਕੀ ਲੋਕਾਂ ਨੂੰ ਦੇਖਣ ਲਈ ਤੇ ਜਿਹੜੇ ਫਿਲਮਾਂ ਜਿਵੇਂ ਅੱਜ ਕੱਲ ਇੱਕ ਜਿਹੜੀਆਂ ਦੂਹਰੇ ਮਿਕਦਾਰ ਵਾਲੀਆਂ ਫਿਲਮਾਂ ਬਣਦੀਆਂ ਨੇ, ਦੂਹਰੇ ਰੋਲ ਹੁੰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਚਾਹੀਦਾ ਜੀ ਦੇਖਣ। ਨਹੀਂ, ਉਹ ਲੱਚਰਤਾ ਨਹੀਂ ਹੋਣੀ ਚਾਹੀਦੀ, ਇੰਨੀਆਂ ਜਿਹੀਆਂ ਪਿਕਚਰਾਂ ਬਣਨੀਆਂ ਚਾਹੀਦੀਆਂ ਨੇ, ਫੈਮਿਲੀ ਸਮੇਤ ਦੇਖਣਾ ਆਉਣਾ ਚਾਹੀਦਾ ਜੀ।
ਬਾਕੀ ਜੇਕਰ ਅਜਿਹੀਆਂ ਫਿਲਮਾਂ ਨੂੰ ਹੁੰਗਾਰਾ ਮਿਲੂਗਾ ਤਾਂ ਲੋਕ ਜਿਹੜੇ ਉਹ ਅਜਿਹੀਆਂ ਫਿਲਮਾਂ ਬਣਾਉਣਗੇ।
ਆਪਣੇ ਸੱਭਿਆਚਾਰਕ ਨੂੰ ਬਚਾਉਣ ਵਾਸਤੇ ਇੰਨੀਆਂ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਜੀ।
ਸੋ ਸਾਡੇ ਨਾਲ ਬੱਚਾ ਸੀ ਇੱਕ। ਬੇਟਾ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
मैंने +2 ਕਰ ਲਈ ਆ, ਮੈਂ ਨਰਸਿੰਗ ਕਰ ਰਹੀ ਹਾਂ ਅੱਗੇ।
ਤੇ ਫਿਲਮ ਦੇਖਣ ਆਏ ਹੋ ਤੁਸੀਂ, ਕਿਸ ਤਰ੍ਹਾਂ ਦੀ ਲੱਗੀ ਫਿਲਮ ਤੁਹਾਨੂੰ?
ਬਹੁਤ ਇਮੋਸ਼ਨਲ ਸੀਗੀ, ਮਤਲਬ ਅੱਜ ਦੀ ਯੰਗ ਜਨਰੇਸ਼ਨ ਦੇ ਬਾਰੇ ਬਹੁਤ ਸੀਗੀ। ਇੱਕ ਫਾਦਰ ਡਾਟਰ ਦਾ ਬੌਂਡ, ਇੱਕ ਫੈਮਿਲੀ ਦਾ ਬੌਂਡ, ਓਲਡ ਲੋਕਾਂ ਦੇ ਬਾਰੇ ਵੀ ਸੀ ਵੀ ਹਾਂ, ਅੱਜ ਕੱਲ੍ਹ ਜਿਹੜੇ ਵੱਡੇ ਹੋ ਗਏ ਨੇ, ਉਹ ਕਿਵੇਂ ਉਹਨਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਸਾਡੇ ਘਰੇ ਨਾ ਰਹੋ, ਤੁਹਾਡਾ ਕੋਈ ਮਤਲਬ ਨਹੀਂ। ਉਹਨਾਂ ਤੋਂ ਹੀ ਸਿੱਖ ਕੇ ਉਹਨਾਂ ਨੂੰ ਹੀ ਘਰੋਂ ਕੱਢ ਰਹੇ ਨੇਗੇ।
ਮੈਸੇਜ ਕਿਹੋ ਜਿਹਾ, ਮੰਨ ਲਓ ਤੁਹਾਡੀਆਂ ਅੱਖਾਂ ਹੁਣ ਵੀ ਨਮ ਹੋ ਰਹੀਆਂ ਨੇਗੀਆਂ, ਮੈਸੇਜ ਕਿਹੋ ਜਿਹਾ ਲੈ ਕੇ ਜਾ ਰਹੇ ਹੋ ਫਿਲਮ ਨੂੰ ਦੇਖ ਕੇ?
ਬਹੁਤ ਅੱਛੀ ਫਿਲਮ ਹੈ, ਫੈਮਿਲੀ ਆ, ਮਸਟ ਵਾਚ ਮੂਵੀ ਆ, ਸਭ ਨੂੰ ਦੇਖਣੀ ਚਾਹੀਦੀ ਹੈਗੀ।
ਪੂਰੀ ਫੈਮਿਲੀ ਸਮੇਤ?
ਹਾਂਜੀ।
ਸੋ ਇਹ ਬੱਚੇ ਸੀ ਸਾਡੇ ਨਾਲ, ਕੁਝ ਕੁ ਹੋਰ ਵੀ ਦਰਸ਼ਕ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਆ। ਇੱਕ ਬੀਬੀ ਜੀ ਸੀ। ਬੀਬੀ ਜੀ, ਕਿਸ ਤਰ੍ਹਾਂ ਦੀ ਜਿਹੜੀ ਫਿਲਮ ਹੈਗੀ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ? ਕਿਹੜੀ ਜਗ੍ਹਾ ਤੋਂ ਆਏ ਹੋ, ਪਹਿਲਾਂ ਇਹ ਦੱਸ ਦਿਓ।
ਫਤਿਹਗੜ੍ਹ ਸਾਹਿਬ ਤੋਂ ਜੀ, ਸਰਹੰਦ ਫਤਿਹਗੜ੍ਹ ਸਾਹਿਬ।
ਸਰਹੰਦ ਫਤਿਹਗੜ੍ਹ ਸਾਹਿਬ ਤੋਂ ਇੱਥੇ ਆਏ ਹੋਗੇ ਕਿ ਇੱਥੇ ਰਿਸ਼ਤੇਦਾਰੀ?
ਨਹੀਂ, ਇੱਥੇ ਇਸ ਰਿਸ਼ਤੇਦਾਰੀ ਵਿੱਚ ਆਏ ਸੀ।
ਤੇ ਫਿਲਮ ਦੇਖੀ ਹੈ, ਕਿਸ ਤਰ੍ਹਾਂ ਦੀ ਲੱਗੀ ਫਿਲਮ?
ਬਹੁਤ ਵਧੀਆ ਲੱਗੀ ਹੈ ਜੀ। ਮੈਂ ਪਹਿਲੀ ਵਾਰ ਫਿਲਮ ਦੇਖੀ ਹੈ, ਵੈਸੇ ਮੈਂ ਕਦੀ ਫਿਲਮ ਥੀਏਟਰ 'ਚ ਨਹੀਂ ਗਈ। ਤੇ ਇੱਥੇ ਰਿਸ਼ਤੇਦਾਰੀ 'ਚ ਆਏ ਸੀ। ਇਹ ਕਹਿੰਦੇ ਵੀ ਅਰਦਾਸ ਫਿਲਮ ਹੈ, ਮੈਂ ਇਹਨਾਂ ਨੂੰ ਮਨਾ ਨਹੀਂ ਕਰ ਸਕੀ ਵੀ ਚਲੋ ਠੀਕ ਹੈ, ਇਹ ਵੀ ਜਾ ਰਹੇ ਨੇ, ਮੈਂ ਵੀ ਚੱਲਦੀ ਹਾਂ।
ਫਿਰ ਕਿਹੋ ਜਿਹਾ ਮੰਨ ਲਓ ਸੰਦੇਸ਼ ਲੈ ਕੇ ਜਾ ਰਹੇ ਹੋ?
ਬਹੁਤ ਵਧੀਆ ਲੱਗਿਆ। ਮੈਂ ਤਾਂ ਕਦੇ ਟੀਵੀ ਦੇ ਅੱਗੇ ਵੀ ਨਹੀਂ ਬੈਠਦੀ ਵੀ ਮੈਂ ਉੱਥੇ ਜਾ ਕੇ ਦੇਖ ਨਹੀਂ ਸਕਦੀ ਆਪਾਂ ਸਾਰਾ ਪਰਿਵਾਰ ਇਕੱਠੇ। ਇੱਥੇ ਤਾਂ ਸਾਰਾ ਪਰਿਵਾਰ ਨੂੰ, ਸਾਰਿਆਂ ਨੂੰ ਬਹੁਤ ਜਾਣੀ ਸੂਝ ਆ ਰਹੀ ਹੈ ਵੀ ਕਿਵੇਂ ਪਰਿਵਾਰ ਵਿੱਚ ਬੈਠਣਾ ਹੈ, ਕਿਵੇਂ ਵਿਚਰਨਾ।
ਤੁਸੀਂ ਮੈਨੂੰ ਲੱਗਦਾ ਜੀ ਭਾਵੁਕ ਵੀ ਹੋ ਰਹੇ ਹੋ ਕੁਛ, ਕਿਸ ਤਰ੍ਹਾਂ ਦੇ ਸੀਨ ਤੇ ਤੁਹਾਨੂੰ?
ਬਹੁਤ ਜ਼ਿਆਦਾ ਵੀ ਮੈਨੂੰ ਬਹੁਤ ਵਧੀਆ ਲੱਗਿਆ ਵੀ ਬੱਚਿਆਂ ਨੂੰ ਸਾਡੇ ਨਾ, ਮੈਂ ਜਿੱਥੇ ਵੀ ਬੈਠਦੀ ਆ, ਆਪਾਂ ਕਿਸੇ ਨੂੰ ਮਿਲਣ ਵਾਸਤੇ ਹੀ ਬੈਠੀਦਾ ਵੀ ਸਾਰਿਆਂ ਜਿਹਦੀ ਜਿਹੜੀ ਗਲਤੀਆਂ ਨੇ ਅਹਿਸਾਸ ਕਰਾਓ ਉਹਨਾਂ ਨੂੰ, ਮਹਿਸੂਸ ਹੋਵੇ ਵੀ ਅਸੀਂ ਗਲਤੀ ਕਰ ਰਹੇ ਆ।
ਦੇ ਵਿਚਾਰ ਵੀ ਸਾਰੇ ਇਹੀ।
ਕਿਤੇ ਪੇਰੈਂਟਸ ਵੀ ਗਲਤੀ ਕਰਦੇ ਆ, ਕਿਤੇ ਬੱਚੇ ਵੀ ਕਰਦੇ ਆ, ਹਨਾ। ਇਹਦੇ ਵਿੱਚ ਸਾਰਿਆਂ ਨੂੰ ਸਮਝਾਉਣ ਦੀ ਜਾਂ ਆਪਣੇ ਆਪ ਨੂੰ ਆਪਣੀ ਗਲਤੀ ਮਹਿਸੂਸ ਕਰਨ ਦਾ ਬਹੁਤ ਵਧੀਆ ਯੋਗਦਾਨ ਪਾਇਆ, ਬਹੁਤ ਵਧੀਆ ਲੱਗਿਆ ਮੈਨੂੰ।
ਤੇ ਬਾਕੀ ਆਡੀਅੰਸ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਖਾਸ ਕਰਕੇ ਅਜਿਹੇ ਲੋਕਾਂ ਨੂੰ, ਜਿਵੇਂ ਤੁਸੀਂ ਕਹਿੰਦੇ ਹੋ ਮੈਂ ਪਹਿਲੀ ਵਾਰੀ ਫਿਲਮ ਦੇਖੀ ਹੈ, ਤਾਂ ਉਹਨਾਂ ਬਾਰੇ?
ਇੱਕ ਤਾਂ ਜਿਹੜੇ ਬਣਾ ਰਹੇ ਨੇ ਉਹਨਾਂ ਨੂੰ ਵੀ ਕਹਿੰਦੀ ਹਾਂ ਵੀ ਜੇ ਇਹੋ ਜਿਹੀਆਂ ਫਿਲਮਾਂ ਬਣਾਓ ਤੇ ਆਪਣਾ ਕੁਝ ਸੁਧਾਰ ਹੋ ਸਕਦਾ ਹੈ। ਤੇ ਬਾਕੀ ਜਿਹੜੇ ਇਹੋ ਜਿਹੇ ਫਿਲਮ ਬਣਨਗੇ ਤੇ ਸਾਰਿਆਂ ਨੂੰ ਵੇਖਣ ਵੀ ਆਉਣ ਜ਼ਰੂਰ ਇਸ ਨੂੰ।
ਤਾਂ ਹੀ ਉਹਨਾਂ ਨੂੰ ਹੌਸਲਾ ਬਣੂ ਫਿਲਮ।
ਤਾਂ ਹੀ ਹੌਸਲਾ ਬਣੂਗਾ ਤੇ ਬਾਕੀ ਬਹੁਤ ਸੁਧਾਰ ਆ ਸਕਦਾ ਹੈ। ਇਸ ਕਰਕੇ ਬਹੁਤ ਬਹੁਤ ਧੰਨਵਾਦ ਬਣਾਉਣ ਵਾਲਿਆਂ ਦਾ ਵੀ ਤੇ ਦੇਖਣ ਵਾਲਿਆਂ ਦਾ ਵੀ। ਤੇ ਮੈਂ ਤਾਂ ਪਹਿਲੀ ਵਾਰ ਹੀ ਬੈਠੀ ਹਾਂ ਥੀਏਟਰ 'ਚ, ਮੈਨੂੰ ਬਹੁਤ ਵਧੀਆ ਲੱਗਿਆ।
ਅਰਦਾਸ ਹੋਈ ਸੀ, ਸਾਰੇ ਨੇ ਸਿਰ ਕਵਰ ਕਰ ਲਏ ਸੀ, ਸਾਰੇ ਖੜ ਗਏ ਸੀ। ਇਸ ਨਾਲ ਬੱਚਿਆਂ ਨੂੰ ਵੀ ਇੱਕ ਮੈਸੇਜ ਜਾਂਦਾ।
ਬਹੁਤ ਵਧੀਆ, ਮੈਂ ਬਹੁਤ ਹੀ ਵਧੀਆ ਫੀਲ ਕਰਿਆ ਇਸ ਵਿੱਚ। ਬਹੁਤ ਮੈਂ ਦੇਖ ਦੇਖ ਕੇ ਸੀਨ ਉਦੋਂ ਵੀ ਭਾਵੁਕ ਬਹੁਤ ਹੁੰਦੀ ਸੀ।
ਜਦੋਂ ਅਖੀਰ ਦੇ ਵਿੱਚ ਅਰਦਾਸ ਹੋਈ ਆ, ਸਾਰਾ ਜਿੰਨਾ ਥੀਏਟਰ ਭਰਿਆ ਹੋਇਆ ਸੀ ਖਚਾ ਖਚ, ਅੱਜ ਸਾਰਿਆਂ ਨੇ ਸਿਰ ਢੱਕ ਕੇ ਅਰਦਾਸ ਦੇ ਵਿੱਚ ਸ਼ਾਮਲ ਹੋਏ ਨੇ।
ਦੇਖੋ ਸਾਰੇ ਨਾਲੇ ਦੇਖੋ ਕੋਈ ਬਹੁਤੇ ਜ਼ਿਆਦਾ ਸਰਦਾਰ ਨਹੀਂ ਸੀ ਹੈਗੇ, ਮੋਨੇ ਸੀ।
ਜੈਕਾਰੇ ਲਾਏ ਨੇ ਸਾਰਿਆਂ ਨੇ। ਮੋਨੇ ਸੀ।
ਇਹਨਾਂ ਤੇ ਬਹੁਤ ਅਸਰ ਪਵੇਗਾ ਕਿ ਨਹੀਂ? ਜਿਵੇਂ ਗਿੱਪੀ ਗਰੇਵਾਲ ਨੇ ਵਿੱਚ ਵੇਖੋ ਪਹਿਲਾਂ ਕਟਿੰਗ ਕਰਾਈ ਸੀ, ਦਸਤਾਰ ਬੰਨ੍ਹੀ, ਇਹਦੇ ਵਿੱਚ ਬੱਚਿਆਂ ਨੂੰ ਬਹੁਤ ਵਧੀਆ ਮੈਸੇਜ ਆ ਰਹੇ ਨੇ।
ਬਾਅਦ 'ਚ ਪੱਗ।
ਬਹੁਤ ਹੀ ਵਧੀਆ। ਜੇ ਇਹੋ ਜਿਹੀਆਂ ਫਿਲਮਾਂ ਆਉਣ, ਆਪਣੇ ਜਿੰਨੀਆਂ ਵੀ ਬੱਚੇ ਕਿ ਗਲਤ ਰਸਤੇ ਵੱਲ ਜਾ ਰਹੇ ਨੇ, ਤੇ ਬਹੁਤ ਵਧੀਆ ਸੁਧਾਰ ਹੋ ਸਕਦਾ।
ਪੂਰੀ ਪਿਕਚਰ ਦੇ ਵਿੱਚ ਹੀ, ਮਤਲਬ ਜਿੰਨੀ ਵੀ ਸਟੋਰੀ ਹੈ, ਸਿੱਖਿਆ ਹੀ ਦਿੱਤੀ ਗਈ ਹੈ।
ਅਗਰ ਇਸ ਤਰ੍ਹਾਂ ਦੀ ਸਿੱਖਿਆ ਦਿੱਤੀ ਜਾਏ ਤੇ ਸਮਾਜ ਦਾ ਬਹੁਤ ਸੁਧਾਰ ਹੋ ਸਕਦਾ ਹੈ ਜੀ।
ਮਤਲਬ ਇੱਕ ਇਹ ਵੀ ਮੈਸੇਜ ਜਾਂਦਾ ਹੈ, ਜਿਸ ਤਰ੍ਹਾਂ ਜਿਹੜੇ ਨਿਰਦੇਸ਼ਕ ਨੇ ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਲੱਚਰਤਾ ਜਾਂ ਗੀਤ ਪਰੋਸਾਂਗੇ ਤਾਂ ਹੀ ਆਡੀਅੰਸ ਦੇਖਦੀ ਹੈ, ਅਜਿਹੀਆਂ ਫਿਲਮਾਂ ਵੀ ਦਰਸ਼ਕ ਦੇਖਦੇ ਨੇ?
ਦੇਖਦੇ ਨੇ, ਜੇ ਇਹੋ ਜਿਹੀਆਂ ਫਿਲਮਾਂ ਬਣਾਉਣਗੇ ਤੇ ਦੇਖਣਾ ਵੀ ਚਾਹੀਦਾ। ਮੈਂ ਕਹਿੰਦੀ ਪਰਿਵਾਰ ਸਮੇਤ ਆਉਣ।
ਬਹੁਤ ਪਰਿਵਾਰ ਜੋੜ ਸਕਦੇ।
ਵੇਖੋ, ਆਪਾਂ ਘਰਾਂ ਦੇ ਵਿੱਚ ਟੀਵੀ ਅੱਗੇ ਸਾਰੇ ਪਰਿਵਾਰ ਇਕੱਠੇ ਨਹੀਂ ਬੈਠ ਸਕਦੇ। ਅੱਜ ਇੱਥੇ ਵੇਖੋ, ਸਾਰੇ ਇਕੱਠੇ ਬੈਠ ਕੇ ਦੇਖਣ ਦਾ ਕਿੰਨਾ ਬਹੁਤ ਵਧੀਆ ਲੱਗਿਆ ਵੀ ਸਾਰਿਆਂ ਨੂੰ ਆਪਣੀ ਆਪਣੀ ਗਲਤੀਆਂ ਦਾ ਸੁਧਾਰ ਹੋਣ।
ਬਾਕੀ ਘਰਾਂ 'ਚ ਕੁਝ ਕੁ ਗੱਲਾਂ ਇਦਾਂ ਵੀ ਹੁੰਦੀਆਂ ਨੇ, ਆਪਾਂ ਬਾਪੂ ਨੂੰ ਨਹੀਂ ਕਹਿ ਸਕਦੇ, ਬਾਪੂ ਆਪਾਂ ਨੂੰ ਨਹੀਂ ਕਹਿ ਸਕਦਾ, ਆਪਾਂ ਬੇਬੇ ਨੂੰ ਨਹੀਂ ਕਹਿ ਸਕਦੇ। ਇੱਥੇ ਸਮੂਹਿਕ ਰੂਪ ਦੇ ਵਿੱਚ ਸਾਰਿਆਂ ਨੂੰ ਸੰਦੇਸ਼
ਸਾਰਿਆਂ ਨੂੰ ਆਪਣੇ ਆਪਣੇ ਅਹਿਸਾਸ ਹੋ ਰਿਹਾ ਸੀ ਵੀ ਕਿੱਥੇ ਸਾਡੀ ਗਲਤੀ ਹੈ। ਜਿਵੇਂ ਕਹਿੰਦੇ ਨਹੀਂ ਸੀ ਵੀ ਆਪਣੇ ਵੱਲ ਦੇਖੋ ਤੁਸੀਂ, ਆਪਣੀ ਕਿਹੜੀ ਕਿਹੜੀ ਗਲਤੀ ਹੈ, ਮਹਿਸੂਸ ਕਰੋ ਆਪਣੇ 'ਚ ਕਿਹੜੀ ਗਲਤੀ ਹੈ, ਵੀ ਉਹਨੂੰ ਸੁਧਾਰ ਸਕਣ। ਦੇਖੋ, ਜੇ ਬੇਟੇ ਨੂੰ ਆਪਾਂ ਸਿੱਧਾ ਕਹਿੰਦੇ ਹਾਂ, ਗੁੱਸਾ ਕਰਦਾ ਵੀ ਮੈਨੂੰ ਇਹਨਾਂ ਨੇ ਕਿਉਂ ਕਿਹਾ ਵੀ ਤੇਰੇ 'ਚ ਗਲਤੀ ਹੈ, ਇੱਥੇ ਉਹ ਆਪਣੀ ਆਪ ਗਲਤੀ ਆਪ ਹੀ ਸਮਝ ਜਾਏਗਾ।
ਆਪਣੀ ਆਪਣੀ ਸਾਡੇ ਵੀਰ ਨੇਗੇ ਥੀਏਟਰ ਦੇ ਵਿੱਚ ਇੱਥੇ ਲਗਾਤਾਰ ਪਿਛਲੇ ਸਮੇਂ ਤੋਂ ਕੰਮ ਕਰਦੇ ਨੇ। ਸੋ ਕਿਸ ਤਰ੍ਹਾਂ ਦਾ ਹੁੰਗਾਰਾ ਹੈਗਾ ਜਿਹੜਾ ਅਰਦਾਸ ਫਿਲਮ ਨੂੰ ਮਿਲ ਰਿਹਾ ਹੈਗਾ?
ਅਰਦਾਸ ਫਿਲਮ ਨੂੰ ਬਹੁਤ ਸੋਹਣਾ ਹੁੰਗਾਰਾ ਮਿਲ ਰਿਹਾ ਹੈ। ਵੈਸੇ ਤਾਂ ਮੂਵੀਆਂ ਹੋਰ ਵੀ ਬਥੇਰੀਆਂ ਆਉਂਦੀਆਂ ਨੇ ਤੇ ਇਸ ਮੂਵੀ 'ਚ ਬੱਚਿਆਂ ਦੇ ਐਗਜ਼ਾਮ ਵੀ ਚੱਲ ਰਹੇ ਸੀਗੇ, ਪਰ ਪੇਰੈਂਟਸ ਸਾਰੇ ਬੱਚਿਆਂ ਨੂੰ ਲੈ ਕੇ ਜ਼ਰੂਰ ਪਹੁੰਚ ਰਹੇ ਨੇ। ਤੇ 13 ਤਰੀਕ ਤੋਂ ਲੱਗੀ ਹੋਈ ਹੈ, ਉਹ ਤੋਂ ਹਾਊਸਫੁੱਲ ਚੱਲ ਰਹੇ ਨੇ ਇਹਦੇ। ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਮੂਵੀ ਨੂੰ। ਹੁਣ ਅਗਲੇ ਜਿਹੜੇ ਸ਼ੋਅ ਨੇ ਉਹ ਵੀ ਪੂਰੇ ਫੁੱਲ ਚੱਲ ਰਹੇ ਨੇ। ਮੈਸੇਜ ਬਹੁਤ ਸੋਹਣਾ, ਜਿਵੇਂ ਅਰਦਾਸ 'ਚ ਆਪਾਂ ਨੇ ਦੇਖਿਆ ਹੁਣ ਖੜੇ ਹੋਏ ਨੇ, ਹਰੇਕ ਅਰਦਾਸ ਮੂਵੀ 'ਚ ਲਾਜ਼ਮੀ ਖੜਾ ਹੁੰਦਾ ਤੇ ਬਹੁਤ ਸੋਹਣਾ ਰਿਸਪੌਂਸ ਹੈ।
ਅਸੀਂ ਕਾਫੀ ਸਮੇਂ ਤੋਂ ਆ ਰਹੇ ਹਾਂ, ਅਸੀਂ ਤਾਂ ਮਤਲਬ ਕਈ ਵਾਰੀ ਬੜਾ ਥੋੜੀ ਜਿਹੜੀ ਗੈਦਰਿੰਗ ਹੈ ਉਹ ਰਹਿ ਜਾਂਦੀ ਹੈ, ਪਰ ਇਸ ਵਾਰ ਟਿਕਟਾਂ ਵੀ ਤੁਸੀਂ ਨੇ ਸਾਨੂੰ ਸਿਫਾਰਿਸ਼ ਨਾਲ ਲੈ ਕੇ ਇਹਨਾਂ ਨੇ ਵੀਰ ਜੀ ਨੇ ਦਿੱਤੀਆਂ ਨੇ, ਪਰ ਹੰਗਾਰਾ ਜਿਹੜਾ ਪੂਰਾ ਭਰਵਾਂ ਹੰਗਾਰਾ ਹੈ।
ਪੂਰਾ ਭਰਵਾਂ ਹੰਗਾਰਾ ਮਿਲ ਰਿਹਾ ਹੈ ਤੇ ਸੋਮਵਾਰ ਤੋਂ ਸਕੂਲ ਵੀ ਆਣਗੇ, ਸਕੂਲਾਂ ਨੇ ਵੀ ਵਿਜ਼ਿਟ ਕਰਨਾ। ਸਾਨੂੰ ਕਈ ਸਕੂਲਾਂ ਦੇ ਫੋਨ ਆ ਚੁੱਕੇ ਨੇ ਜੀ। ਸੋਮਵਾਰ ਤੋਂ ਆਪਾਂ ਨੇ ਸਕੂਲਾਂ ਲਈ ਰੱਖੇ ਨੇ ਸ਼ੋਅ, ਉਹ ਸਕੂਲਾਂ ਨੇ ਵੀ ਵਿਜ਼ਿਟ ਕਰਨਾ ਸੋਮਵਾਰ ਤੋਂ।
ਸੋ ਇਹ ਸੀਗਾ ਜਿਹੜਾ ਆਪਾਂ ਪੂਰਾ ਅਰਦਾਸ ਫਿਲਮ ਦਾ, ਨੀਚੇ ਜਾ ਕੇ ਵੀ ਆਪਾਂ ਦਿਖਾਵਾਂਗੇ ਥੋੜਾ ਜਿਹਾ, ਜੇ ਕੋਈ ਦਰਸ਼ਕ ਹੋਇਆ ਉਹਨਾਂ ਨਾਲ ਗੱਲ ਕਰਾਂਗੇ। ਅੱਗੇ ਦੀਆਂ ਅਗਲੀਆਂ ਗੱਲਾਂ ਤੁਹਾਨੂੰ ਨੀਚੇ ਜਾ ਕੇ ਆਪਾਂ ਸੁਣਾਉਂਦੇ ਹਾਂ। ਸੋ ਸਾਡੇ ਨਾਲ ਕੁਝ ਬੱਚੇ ਵੀ ਸੀ ਜਿਹੜੇ ਅਰਦਾਸ ਫਿਲਮ ਦੇਖ ਕੇ ਹੁਣੀ ਹੁਣੀ ਆਏ ਨੇ। ਕਿਹੜਾ ਪਿੰਡ ਹੈ ਬੇਟਾ?
ਇਹੀ ਪਾਤੜਾਂ ਹੀ ਹੈ।
ਕੀ ਨਾਮ ਹੈਗਾ?
ਮੇਰਾ ਆਕਾਸ਼ਦੀਪ ਜੀ।
ਕਿਵੇਂ ਲੱਗੀ ਫਿਲਮ? ਜਿਵੇਂ ਤੁਸੀਂ ਨੌਜਵਾਨ ਹੋਗੇ, ਅਕਸਰ ਤੁਸੀਂ ਤਾਂ ਮਾਰ ਧਾੜ ਵਾਲੀਆਂ ਫਿਲਮਾਂ ਦੇਖਦੇ ਹੋ, ਇਹ ਫਿਲਮ ਕਿਵੇਂ ਦੇਖ ਕੇ ਆਏ ਹੋ?
ਨਹੀਂ, ਫਿਲਮ ਬਹੁਤ ਵਧੀਆ ਜੀ। ਇਹ 'ਚ ਜਿਵੇਂ ਕੁਛ ਨਵਾਂ।
ਸਿੱਖਣ ਨੂੰ ਮਿਲੀ ਹੈ ਜੀ। ਬਹੁਤ ਵਧੀਆ ਮੂਵੀ ਆ, ਅੱਜ ਕੱਲ੍ਹ ਦੇ ਬੱਚਿਆਂ ਵਾਸਤੇ ਵੀ ਬਹੁਤ ਵਧੀਆ ਮੂਵੀ ਆ।
ਨੌਜਵਾਨ ਪੀੜ੍ਹੀ ਤਾਂ ਜ਼ਿਆਦਾਤਰ ਦੂਸਰੀਆਂ ਫਿਲਮ ਹੀ ਦੇਖਦੀ ਹੈ ਕਿ ਜਿਹੜੀਆਂ 'ਚ ਲੜਾਈ ਹੋਵੇ ਜਾਂ ਥੋੜੀ ਬਹੁਤੀ ਗੀਤ ਸੰਗੀਤ ਹੋਵੇ।
ਹਾਂਜੀ ਹਾਂ, ਉਹ ਦੇਖ ਕੇ ਰਾਜੀ ਨਹੀਂ ਐਵੇਂ ਦੀਆਂ ਫਿਲਮਾਂ, ਪਰ ਉਹਨਾਂ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ, ਬਹੁਤ ਵਧੀਆ ਮੂਵੀ ਆ, ਉਹਨਾਂ ਨੂੰ ਕੁਝ ਸਿੱਖਣ ਲਈ ਮਿਲੂਗਾ ਇਹ ਮੂਵੀ ਤੋਂ।
ਵੀ ਜਿਹੜੇ ਅੱਜ ਕੱਲ੍ਹ ਫੈਮਿਲੀ ਆ, ਆਪਸ 'ਚ ਜੁੜ ਕੇ ਨਹੀਂ ਬਹਿੰਦੇ, ਘਰੇ ਮੋਬਾਈਲ 'ਚ ਸਭ ਕੁਝ ਯੂਜ਼ ਕਰ ਰਹੇ ਨੇ, ਵੀ ਉਹਨਾਂ ਨੂੰ ਆਪਸੀ ਪ੍ਰੇਮ ਜਿਹੜਾ ਉਹਨਾਂ 'ਚ ਖਤਮ ਹੋਇਆ, ਉਹ ਚੀਜ਼ ਨੂੰ ਸਮਝਾਇਆ ਗਿਆ ਏ। ਬਾਣੀ ਨਾਲ ਜੁੜਨ ਦਾ ਰਸਤਾ ਦਿਖਾਇਆ ਗਿਆ ਵੀ ਕਿੱਦਾਂ ਪਰਮਾਤਮਾ ਨਾਲ ਜੁੜਿਆ ਜਾ ਸਕਦਾ। ਉਹ ਕੁਝ ਸਿੱਖਣ ਨੂੰ ਮਿਲੂਗਾ, ਤੁਸੀਂ ਮੂਵੀ ਦੇਖੋ।
ਸੋ ਬਿਲਕੁਲ ਤੁਸੀਂ ਬਾਹਰ ਦੀਆਂ ਵੀ ਤਸਵੀਰਾਂ ਦੇਖੋ ਵੀ ਕਿਸ ਤਰ੍ਹਾਂ ਦੀ ਜਿਹੜੀ ਗੱਡੀਆਂ ਦੀ ਗੈਦਰਿੰਗ ਫਿਲਮਾਂ ਜਿਹੜੀਆਂ ਇਹ ਦੋ ਲਗਾਤਾਰ ਜਿਹੜੀਆਂ ਸੁੱਚਾ ਸੂਰਮਾ, ਅਰਦਾਸ, ਬੀਬੀ ਰਜਨੀ। ਸੋ ਸਾਡੇ ਸਾਥੀ ਪੱਤਰਕਾਰ ਵੀ ਸੀ ਨਾਲ, ਉਹਨਾਂ ਤੋਂ ਵੀ ਜਾਣਦੇ ਹਾਂ। ਹਾਂਜੀ ਅਵਤਾਰ ਜੀ, ਕਿਸ ਤਰ੍ਹਾਂ ਦਾ ਲੱਗਿਆ ਇਹ ਫਿਲਮ ਦੇਖ ਕੇ ਤੁਹਾਨੂੰ? ਅਰਦਾਸ ਫਿਲਮ ਦੇਖਣ ਲਈ ਆਏ ਸੀ, ਮਾਈਕ ਥੋੜਾ ਨੇੜੇ ਲਾ ਲਓ।
ਦੇਖੋ ਜੀ, ਫਿਲਮਾਂ ਪਹਿਲਾਂ ਵੀ ਬਹੁਤ ਦੇਖੀਆਂ ਨੇ, ਤਕਰੀਬਨ ਐਂ ਕਹਿ ਲਓ ਵੀ ਜਿਹੜੀ ਫਿਲਮ ਆਉਂਦੀ ਆਪਾਂ ਦੇਖ ਕੇ ਜਾਂਦੇ ਹਾਂ, ਪਰ ਇਸ ਫਿਲਮ ਦੇ ਵਿੱਚ ਜਿਹੜਾ ਸੰਦੇਸ਼ ਦਿੱਤਾ ਗਿਆ ਉਹ ਬਹੁਤ ਹੀ ਵਧੀਆ ਦਿੱਤਾ ਗਿਆ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਸਾਨੂੰ ਇੱਥੇ ਦੇਖਣ ਨੂੰ ਇੱਕ ਚੀਜ਼ ਮਿਲੀ ਹੈ ਵੀ ਇੱਥੇ ਬੱਚੇ, ਬੱਚਿਆਂ ਦੇ ਪੇਰੈਂਟਸ ਤੇ ਗ੍ਰੈਂਡਫਾਦਰ ਕਹਿ ਲਓ, ਮੰਨ ਲਓ ਤਿੰਨ ਪੀੜ੍ਹੀਆਂ ਨੇ ਜਿਹੜੀਆਂ ਉਹ ਇਕੱਠੇ ਬੈਠ ਕੇ ਨੇ ਜਿਹੜੀ ਮੂਵੀ ਦੇਖ ਸਕਦੇ ਨੇ, ਕਿਉਂਕਿ ਇਹਦੇ ਵਿੱਚ ਕੋਈ ਲੱਚਰਤਾ ਨਹੀਂ, ਪ੍ਰਮਾਤਮਾ ਨੂੰ ਜੋੜਨ ਵਾਲਾ, ਕਿਉਂਕਿ ਅਰਦਾਸ ਹੈ, ਐਂਡ ਤੇ ਜਾ ਕੇ ਹਜੂਰ ਸਾਹਿਬ ਜਿਵੇਂ ਅਰਦਾਸ ਕੀਤੀ ਹੈ ਤੇ ਸਾਰੇ ਜਿਹੜਾ ਥੀਏਟਰ ਸੀ ਉਹਨੇ ਖੜੇ ਹੋ ਕੇ ਜਿਹੜੀ ਅਰਦਾਸ ਹੈ ਸਿਰ ਤੇ ਰੁਮਾਲਾ ਰੱਖ ਕੇ, ਤੇ ਇੱਕ ਜੇ ਕਹਿ ਸਕਦੇ ਹਾਂ ਕਿ ਬਹੁਤ ਸੋਹਣਾ ਮੈਸੇਜ ਦਿੱਤਾ ਹੈ। ਮੈਂ ਇਹ ਕਹੂੰਗਾ ਸਾਰਿਆਂ ਨੂੰ ਵੀ ਜਿਹੜੇ ਆਪਣੇ ਬੱਚੇ ਨੇਗੇ ਉਹਨਾਂ ਨੂੰ ਜ਼ਰੂਰ ਲੈ ਕੇ ਆਓ। ਬਹੁਤ ਹੀ ਕੱਲੇ ਕੱਲਾ ਜਿਹੜਾ ਸ਼ਬਦ ਹੈਗਾ, ਕੱਲਾ ਕੱਲਾ ਸ਼ਬਦ ਸਿੱਖਣ ਨੂੰ ਮਿਲ ਰਿਹਾ ਹੈਗਾ ਫਿਲਮ ਦੇ ਵਿੱਚੋਂ, ਮੂਵੀ ਦੇ ਵਿੱਚੋਂ ਹਰ ਇੱਕ ਚੀਜ਼ ਹੈ ਜਿਹੜੀ ਸਿੱਖਣ ਨੂੰ ਮਿਲ ਰਹੀ ਹੈਗੀ। ਵੀ ਕੋਈ ਵੀ ਇਹਨੂੰ ਛੱਡੋ ਨਾ ਦੇਖੇ ਬਿਨਾਂ, ਜ਼ਰੂਰ ਦੇਖ ਕੇ ਜਾਓ ਤੇ ਆਪਣੇ ਬੱਚਿਆਂ ਨੂੰ ਵੀ ਲੈ ਕੇ ਜਾਓ।
ਹਾਂਜੀ ਸ਼ਰਮਾ ਜੀ, ਫਿਲਮ ਦੇਖ ਕੇ ਆਪਾਂ ਬਾਹਰ ਆਏ ਆਂਗੇ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਫਿਲਮ ਦੇ ਰੋਲ ਸੀਨ ਨੇ ਜਿਹੜੇ?
ਬੜੀ ਵਧੀਆ ਫਿਲਮ ਬਣੀ ਹੋਈ ਹੈ। ਜਿਹੜਾ ਆਪਣੇ ਪੰਜਾਬ ਦੇ ਰਿਸ਼ਤਿਆਂ ਤੇ ਪੱਛਮੀ ਸੱਭਿਅਤਾ ਦਾ ਪਰਛਾਵਾਂ ਪੈਣ ਲੱਗਿਆ ਹੈ, ਇਹਦੇ ਵਿੱਚ ਮਤਲਬ ਖਰਾਬ ਹੋ ਰਹੇ ਆਪਣੇ ਸਮਾਜਿਕ ਰਿਸ਼ਤਿਆਂ ਨੂੰ ਜਾਂ ਪਰਿਵਾਰਕ ਰਿਸ਼ਤਿਆਂ ਨੂੰ ਬੜੀ ਅਹਿਮੀਅਤ ਦਿੱਤੀ ਗਈ ਹੈ। ਜਿਹੜੇ ਪਰਿਵਾਰਕ ਰਿਸ਼ਤੇ ਨੇ ਮਤਲਬ ਖਰਾਬ ਹੋਣ ਲੱਗੇ ਨੇ, ਮਾਂ ਪਿਓ ਦੇ ਜਾਂ ਮਤਲਬ ਮਾਤਾ ਪਿਤਾ ਨਾਲ ਬੱਚਿਆਂ ਦੇ ਜਾਂ ਹੋਰ ਮਤਲਬ ਕਈ ਤਰ੍ਹਾਂ ਦੇ, ਇਹਦੇ ਵਿੱਚ ਬੜਾ ਵਧੀਆ ਸੰਦੇਸ਼ ਦਿੱਤਾ ਹੋਇਆ, ਬੜਾ ਜਵਾਕਾਂ ਨੂੰ ਸਮਝਾਇਆ ਗਿਆ ਵੀ ਇਹ ਰਿਸ਼ਤੇ ਕੀ ਹੁੰਦੇ ਨੇ, ਰਿਸ਼ਤਿਆਂ ਦੀ ਅਹਿਮੀਅਤ ਬਾਰੇ ਜ਼ਿਆਦਾ ਦੱਸਿਆ ਗਿਆ। ਮੈਂ ਮਤਲਬ ਇਹ ਦਿਲੋਂ ਚਾਹੁੰਦਾ ਵੀ ਸਾਰੇ ਲੋਕ ਨੇ ਜਿਹੜੇ ਆਪਦੇ ਬੱਚਿਆਂ ਨੂੰ ਤੇ ਜ਼ਰੂਰ ਨਾਲ ਲੈ ਕੇ ਫਿਲਮ ਦੇਖਣ ਇਹ।
ਤੇ ਇੱਕ ਦੇਖਦੇ ਆਂਗੇ ਨਾ, ਜਿਹੜੀਆਂ ਕੁਝ ਪਹਿਲਾਂ ਮੂਵੀਆਂ ਆਈਆਂ ਨੇ, ਦੇਖੀਆਂ ਨੇਗੀਆਂ, ਤੇ ਜਿਹੜਾ ਉਹਦਾ ਮੂਵੀ ਦਾ ਨਾਮ ਹੁੰਦਾ ਹੈਗਾ ਨਾ, ਉਹ ਨਾਮ ਨੂੰ ਦੇਖ ਕੇ ਐਂ ਲੱਗਦਾ ਵੀ ਚਲੋ ਆਪਾਂ ਫੈਮਿਲੀ ਨਾਲ ਮੂਵੀ ਦੇਖ ਕੇ ਆਵਾਂਗੇ, ਜਿਹੜਾ ਫਿਲਮ ਦਾ ਨਾਮ ਹੈ ਬਹੁਤ ਚੰਗਾ ਹੈਗਾ, ਵੀ ਤਾਂ ਕਰਕੇ ਜਿਹੜੀ ਮੂਵੀ ਹੈਗੀ ਆਪਾਂ ਪਰਿਵਾਰ ਨਾਲ ਦੇਖ ਲਵਾਂਗੇ। ਪਰ ਕਈ ਵਾਰੀ ਆਪਾਂ ਐਵੇਂ ਹੁੰਦਾ, ਆਪਾਂ ਬੱਚਿਆਂ ਨੂੰ ਨਾਲ ਲਿਆਉਂਦੇ ਆ, ਜਦੋਂ ਆਪਾਂ ਉਹ ਮੂਵੀ ਦੇਖਦੇ ਆ ਤਾਂ ਉਹਦੇ ਵਿੱਚ ਕੁਝ ਜਿਹੜੇ ਸੀਨ ਨੇ ਲੱਚਰਤਾ ਨਾ, ਆਪਾਂ ਹਾਂਜੀ ਜੀ, ਆਪਾਂ ਆਪਣੇ ਉਹ ਬੱਚਿਆਂ ਨਾਲ ਬੈਠ ਕੇ ਨਹੀਂ ਦੇਖ ਸਕਦੇ।
ਸ਼ਰਮਿੰਦਗੀ ਹੁੰਦੀ ਹੈ।
ਪਰ ਇਸ ਫਿਲਮ ਦਾ ਜਿਸ ਤਰ੍ਹਾਂ ਦਾ ਨਾਂ ਹੈ ਅਰਦਾਸ, ਉਸ ਤਰ੍ਹਾਂ ਦਾ ਵਾਕਈ ਹੈ, ਕੋਈ ਐਸਾ ਸੀਨ ਨਹੀਂ ਹੈਗਾ, ਆਪਾਂ ਬੱਚਿਆਂ ਨਾਲ ਦੇਖ ਸਕਦੇ ਹਾਂ। ਬਹੁਤ ਵਧੀਆ ਮੂਵੀ ਹੈ।
ਹਾਂਜੀ ਕੁਲਸ਼ੀਤ ਜੀ, ਐਤਵਾਰ ਦਾ ਦਿਨ ਸੀ ਅੱਜ, ਸਾਥੀਆਂ ਨਾਲ ਆਪਾਂ ਫਿਲਮ ਦੇਖੀ ਹੈ, ਕਿਸ ਤਰ੍ਹਾਂ ਦਾ ਜਿਹੜਾ ਰਿਹਾ ਤੁਹਾਨੂੰ ਫਿਲਮ ਦਾ ਅਨੁਭਵ? ਅਕਸਰ ਆਪਾਂ ਫਿਲਮਾਂ ਦੇਖਦੇ ਹਾਂ, ਪਰ ਆਪਾਂ ਇੰਨਾ ਕਦੇ ਬਲੌਗ ਜਾਂ ਇਸ ਤੇ ਕੋਈ ਸੋਸ਼ਲ ਮੀਡੀਆ ਤੇ ਨਹੀਂ ਪਾਇਆ। ਇਹ ਫਿਲਮ ਨੇ ਆਪਾਂ ਨੂੰ ਮਜਬੂਰ ਕਰਤਾ ਬਲੌਗ ਬਣਾਉਣ ਲਈ। ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਫਿਲਮ ਕਾਫੀ ਸਾਡੇ ਸਮਾਜਿਕ ਤਾਣੇ ਬਾਣੇ ਤੇ ਜਿਹੜੀ ਕਟਾਕਸ਼ ਕਰਦੀ ਹੈ ਕਿ ਇੱਕ ਸੀਨ ਐਸਾ ਵੀ ਆਉਂਦਾ ਹੈ ਵੀ ਪਿਓ ਪੁੱਤਰ ਨਾਲ ਗੱਲ ਕਰਨ ਵਾਸਤੇ ਹੈ ਨਾ, ਉਹ ਕਾਲਪਨਿਕ ਦਿਲਾਂ ਦਾ ਜਿਹੜਾ ਸਾਡਾ ਆਪਸ 'ਚ ਫਰਕ ਹੈ, ਉਹ ਕਾਫੀ ਦੂਰ ਹੁੰਦਾ। ਪਰ ਲੇਕਿਨ ਇਸ ਫਿਲਮ ਨੇ ਕਾਫੀ ਐਸੇ ਅਨੁਭਵ ਕਰਾਏ ਨੇ ਕਿ ਵੀ ਜਿਹੜੇ ਮਾਂ-ਬਾਪ ਨੇ ਉਹ ਕੀ ਇੱਛਾਵਾਂ ਲੈ ਕੇ ਬੱਚੇ ਨੂੰ ਪਾਲਦੇ ਨੇ ਤੇ ਬੱਚਾ ਜਦੋਂ ਵੱਡਾ ਹੁੰਦਾ ਹੈ ਤੇ ਵਿਆਹਿਆ ਵਰਿਆ ਜਾਂਦਾ ਹੈ ਤੇ ਬੱਚੇ ਵਾਲਾ ਹੁੰਦਾ ਹੈ, ਤਾਂ ਮੰਨ ਲਓ ਉਸ ਸਮੇਂ ਮਾਂ-ਬਾਪ ਕੀ ਮਹਿਸੂਸ ਕਰਦੇ ਨੇ। ਉਹ ਬੜੀ ਭਾਵਨਾਤਮਕ ਜਦੋਂ ਮੰਨ ਲਓ ਸੀਨ ਇਹਦੇ 'ਚ ਆਏ ਨੇ, ਕਾਫੀ ਇਮੋਸ਼ਨਲ ਵੀ ਹੋਇਆ। ਜਿਵੇਂ ਅਰਦਾਸ ਦੀ ਅਹਿਮੀਅਤ ਸਾਡੇ ਬੱਚਿਆਂ ਨੂੰ ਵੀ ਜਿੱਥੇ ਵੀ ਅਰਦਾਸ ਚੱਲਦੀ ਹੈ, ਤੁਸੀਂ ਆਪਣੇ ਬੱਚਿਆਂ ਨੂੰ ਦੱਸੋ ਅਹਿਮੀਅਤ ਅਰਦਾਸ ਦੀ। ਸੋ ਇਸ ਕਰਕੇ ਅਰਦਾਸ ਫਿਲਮ ਮੰਨ ਲਓ ਪੈਸੇ ਜਿਹੜੇ ਨੇ ਕਹਿ ਸਕਦੇ ਹਾਂ ਪੂਰੇ ਵਸੂਲ ਨੇ ਇਹ ਤੋਂ। ਮੈਂ ਸਾਰਿਆਂ ਨੂੰ ਕਹਾਂਗਾ ਕਿ ਇੱਕੋ ਇੱਕ ਫਿਲਮ ਹੈ ਜਿਸ ਨੂੰ ਆਪਾਂ ਬੱਚਿਆਂ ਨਾਲ ਬੈਠ ਕੇ, ਮਾਂ-ਬਾਪ ਨਾਲ ਬੈਠ ਕੇ, ਪਰਿਵਾਰਕ ਹੋਰ ਰਿਸ਼ਤੇਦਾਰਾਂ ਨਾਲ ਬੈਠ ਕੇ ਮਾਣ ਮਹਿਸੂਸ ਕਰੋਗੇ ਤੁਸੀਂ, ਨਿਰਾਸ਼ ਨਹੀਂ ਜਾਓਗੇ। ਇੱਕ ਵਾਰ ਜ਼ਰੂਰ ਇਸ ਫਿਲਮ ਨੂੰ, ਇਸ ਵਾਰ ਇੱਕ ਵਾਰ ਜ਼ਰੂਰ ਤੁਸੀਂ ਥੀਏਟਰ ਆਓ ਤੇ ਆਪਣੇ ਬੱਚਿਆਂ ਨੂੰ ਦਿਖਾਓ ਤੇ ਰਿਸ਼ਤਿਆਂ ਦੀ ਅਹਿਮੀਅਤ, ਕਿਉਂਕਿ ਕਈ ਵਾਰ ਸਾਰੀ ਉਮਰ ਲੰਘ ਜਾਂਦੀ ਹੈ ਨਾ, ਆਪਾਂ ਆਪਣੀ ਦਿਲ ਦੀ ਗੱਲ ਨਹੀਂ ਦੱਸ ਸਕਦੇ ਮਾਂ-ਬਾਪ ਨਾਲ, ਜਾਂ ਮਾਂ-ਬਾਪ ਆਪਣੇ ਨਾਲ ਗੱਲ ਨਹੀਂ ਕਰ ਸਕਦੇ।
ਮਹਿਸੂਸ ਨਹੀਂ ਹੋਊ।
ਸੋ ਇਹ ਕਾਫੀ ਸੋਹਣੀ ਫਿਲਮ ਹੈ, ਕਾਫੀ ਨਿੱਘ ਰਿਸ਼ਤਿਆਂ ਦੇ ਲਿਆਉਣ ਵਾਲੀ ਫਿਲਮ ਹੈ। ਸੋ ਜ਼ਰੂਰ ਆਪਣੇ ਬੱਚੇ ਸਮੇਤ ਇੱਥੇ ਆਓ।
ਸੋ ਬਿਲਕੁਲ ਜੀ, ਆਪਾਂ ਪੂਰਾ ਜਿਹੜਾ ਤੁਹਾਨੂੰ ਵੇਰਵਾ ਹੈਗਾ ਉਹ ਫਿਲਮ ਦਾ ਦਿੱਤਾ ਹੈਗਾ। ਵੱਖ-ਵੱਖ ਜਿਹੜੇ ਦਰਸ਼ਕ ਸੀ ਉਹਨਾਂ ਨਾਲ ਵੀ ਗੱਲ ਕਰਵਾਈ ਹੈ। ਖਾਸ ਗੱਲ ਦੇਖੋ, ਜਿਹੜੀ ਇੱਕ ਬੀਬੀ ਆਪਾਂ ਨੂੰ ਮਿਲੀ ਹੈ, ਫਤਿਹਗੜ੍ਹ ਸਾਹਿਬ ਤੋਂ ਆਏ ਸੀ, ਗੁਰਸਿੱਖ ਬੀਬੀ ਸੀ, ਉਹ ਕਹਿ ਰਹੇ ਵੀ ਮੈਂ ਪਹਿਲੀ ਵਾਰੀ ਮੰਨ ਲਓ ਕੋਈ ਥੀਏਟਰ ਦੇ ਵਿੱਚ, ਖਾਸ ਕਰਕੇ ਉਹ ਤਾਂ ਟੈਲੀਵਿਜ਼ਨ ਵੀ ਕਹਿ ਰਹੇ ਸੀ, ਮੈਂ ਕਦੇ ਵੀ ਟੈਲੀਵਿਜ਼ਨ ਵੀ ਨਹੀਂ ਦੇਖਿਆ, ਕਿਉਂਕਿ ਸਿੱਖ ਪਰਿਵਾਰ ਸੀ, ਸਿੱਖ ਫੈਮਲੀਆਂ ਕਈ ਵਾਰੀ ਚਲੋ ਨਹੀਂ ਦੇਖਦੇ। ਉਹ ਕਹਿੰਦੇ ਵੀ ਅਸੀਂ ਪਹਿਲੀ ਵਾਰੀ ਜਿਹੜਾ ਇਹ ਥੀਏਟਰ ਦੇ ਵਿੱਚ ਫਿਲਮ ਦੇਖਣ ਲਈ ਆਏ ਹਾਂ, ਤਾਂ ਸਾਡਾ ਜਿਹੜਾ ਉਹਨਾਂ ਦੀਆਂ ਅੱਖਾਂ ਵੀ ਨਮ ਸੀ। ਖਾਸ ਕਰਕੇ ਫਿਲਮ ਦੇ ਵਿੱਚ ਅਸੀਂ ਦੇਖਿਆ, ਬੱਚਿਆਂ ਨਾਲ ਵੀ ਤੁਹਾਡੀ ਗੱਲ ਕਰਾਈ, ਬਜ਼ੁਰਗਾਂ ਨਾਲ ਵੀ ਗੱਲ ਕਰਾਈ, ਹਰ ਇੱਕ ਦੀ ਜਿਹੜੀ ਅੱਖ ਨਮ ਸੀ। ਨਮ ਕਿਉਂ ਸੀ? ਕਿਉਂਕਿ ਸਾਡੇ ਸਾਰੇ ਸਮਾਜਿਕ ਤਾਣਾ ਬਾਣਾ ਜਿਹੜਾ ਸਾਡੇ ਰਿਸ਼ਤੇ ਨੇ ਉਹਨਾਂ ਨੂੰ ਦਰਸਾਉਂਦੀ ਹੋਈ ਫਿਲਮ ਸੀ। ਜਦੋਂ ਉਹ ਫਿਲਮ ਦੇ ਵਿੱਚ ਕੋਈ ਸੀਨ ਆਉਂਦਾ ਸੀ ਤਾਂ ਸਾਨੂੰ ਆਪਣਾ ਹੀ ਉਹ ਸੀਨ ਜਾਪਦਾ ਸੀ ਵੀ ਸਾਡੇ ਨਾਲ ਹੀ ਉਹ ਵਾਪਰ ਰਿਹਾ ਹੈ। ਇਸ ਕਰਕੇ ਗੁਲਸ਼ੀਰ ਜੀ ਸਾਨੂੰ ਉਹ ਮੰਨ ਲਓ ਆਪਦੇ ਨਾਲ ਜੋੜਦੀ ਸੀ। ਤਾਂ ਜਦੋਂ ਤੱਕ ਫਿਲਮ ਚੱਲੀ ਹੈਗੀ, ਪੂਰੇ ਦਰਸ਼ਕਾਂ ਨੇ ਜਿਹੜੀ ਅੱਖ ਨਹੀਂ ਝਪਕੀ ਹੈਗੀ। ਇਸ ਤਰ੍ਹਾਂ ਦੀ ਇਮੋਸ਼ਨਲ ਫਿਲਮ ਸ਼ਾਇਦ ਪਹਿਲੀ ਵਾਰੀ ਬਣੀ ਹੈਗੀ ਅਰਦਾਸ। ਪਹਿਲਾਂ ਵੀ ਅਰਦਾਸ ਦੋ ਤਿੰਨ ਫਿਲਮਾਂ ਇਹਨਾਂ ਦੀਆਂ ਆਈਆਂ ਨੇਗੀਆਂ, ਤਾਂ ਜਿਹੜੀ ਇਹ ਅਰਦਾਸ ਹੈਗੀ ਉਹਨਾਂ ਤੋਂ ਵੱਖਰੀ ਤਰ੍ਹਾਂ ਦੀ ਅਰਦਾਸ ਲੈ ਕੇ ਹਾਜ਼ਰ ਹੋਏ ਨੇ। ਸੋ ਜਿਹੜੀ ਪੂਰੀ ਟੀਮ ਹੈ ਉਹ ਵਧਾਈ ਦੀ ਪਾਤਰ ਹੈ। ਸੋ ਅਖੀਰ ਦੇ ਵਿੱਚ ਇਹੀ ਹੈ ਵੀ ਤੁਸੀਂ ਪਰਿਵਾਰ ਸਮੇਤ, ਬੱਚਿਆਂ ਸਮੇਤ ਬੇਝਿਜਕ ਹੋ ਕੇ, ਕਿ ਕੋਈ ਵੀ ਇਸ ਤਰ੍ਹਾਂ ਦਾ ਸੀਨ ਨਹੀਂ, ਜਿਵੇਂ ਜੇ ਦੂਹਰੇ ਸੀਨ ਜਿਹੜੇ ਫਿਲਮਾਂ ਦੇ ਵਿੱਚ ਹੁੰਦੇ ਨੇ, ਜਿਵੇਂ ਅਵਤਾਰ ਜੀ ਨੇ ਪਹਿਲਾਂ ਕਿਹਾ ਸੀ ਵੀ ਕਈ ਵਾਰੀ ਆਪਾਂ ਬੱਚਿਆਂ ਦੇ ਹੁੰਦੇ ਥੋੜ੍ਹਾ ਸ਼ਰਮਿੰਦਾ ਹੁੰਦੇ ਆ। ਇਸ ਫਿਲਮ ਨੂੰ ਦੇਖ ਕੇ ਤੁਸੀਂ ਕਿਸੇ ਤਰ੍ਹਾਂ ਦਾ ਕੋਈ ਤੁਹਾਡੇ ਜਿਹੜੇ ਉਲਾਂਭੇ ਨੇ ਉਹ ਸਾਰੇ ਉਤਰ ਜਾਣਗੇ। ਜ਼ਰੂਰ ਦੇਖ ਕੇ ਜਾਓ। ਕਈ ਗੱਲਾਂ ਤੁਸੀਂ ਆਪ ਨਹੀਂ ਆਪਦੇ ਮਾਂ-ਬਾਪ ਨੂੰ, ਬੱਚਿਆਂ ਨੂੰ ਕਹਿ ਸਕਦੇ, ਇਹ ਫਿਲਮ ਦੇ ਰਾਹੀਂ ਉਹ ਮੈਸੇਜ ਜਿਹੜਾ ਨਿਰਦੇਸ਼ਕ ਨੇ ਜਾਂ ਟੀਮ ਨੇ ਉਹ ਦਿੱਤਾ ਹੈ। ਤੇ ਬਹੁਤ ਬਹੁਤ ਜਿਹੜੀ ਫਿਲਮ ਹੈਗੀ ਇਹ, ਬਹੁਤ ਬਹੁਤ ਉਸ ਪੂਰੀ ਟੀਮ ਨੂੰ ਮੁਬਾਰਕਾਂ। ਸੋ ਅਖੀਰ ਦੇ ਵਿੱਚ ਪੂਰਾ ਤੁਹਾਨੂੰ ਜਿਹੜਾ ਇਹ ਬਲੌਗ ਬਣਾਇਆ ਹੈਗਾ, ਦੱਸਿਓ ਜ਼ਰੂਰ ਵੀ ਕਿਸ ਤਰ੍ਹਾਂ ਦਾ ਲੱਗਿਆ। ਸਾਨੂੰ ਵੀ ਉਤਸ਼ਾਹਤ ਕਰਿਓ, ਜੋ ਸਾਡੀਆਂ ਕਮੀਆਂ ਨੇ ਸਾਨੂੰ ਉਹ ਵੀ ਦੱਸਿਓ ਤੇ ਇਹਨੂੰ ਸ਼ੇਅਰ ਵੀ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ।